ਭਗਵੰਤ ਮਾਨ ਜੀ, ਮੁਰਗੀ ਖਾਨਾ ਕਦੋਂ ਖੋਲ੍ਹ ਰਹੇ ਆ? ਮੁਰਗੀ ਖਾਨਾ ਖੋਲ੍ਹੋਗੇ ਜਾਂ ਗਊਸ਼ਾਲਾ ਖੋਲ੍ਹੋਗੇ? ਜੇਕਰ ਗਊਸ਼ਾਲਾ ਖੋਲ੍ਹ ਲਓ ਤਾਂ ਬਹੁਤ ਵਧੀਆ ਹੋਊਗਾ। ਜਿੰਨੇ ਸੜਕ ਤੇ ਅਵਾਰਾ ਪਸ਼ੂ ਫਿਰਦੇ ਹੁੰਦੇ ਆ, ਐਕਸੀਡੈਂਟ ਹੋਣੋਂ ਵੀ ਬਚ ਜਾਣਗੇ। ਜੇਕਰ ਇਹ ਕੰਮ ਚੰਗਾ ਨਹੀਂ ਲੱਗਦਾ ਤਾਂ ਮੱਛੀ ਪਾਲਣ ਖੋਲ੍ਹ ਲਓ। ਆਖਰ ਤੁਸੀਂ ਹੁਣ ਸਿਆਸਤ ਛੱਡੋਗੇ ਹੀ? ਇਹ ਗੱਲਾਂ ਤੁਹਾਡੀਆਂ ਹੀ ਆ। ਕਿਸੇ ਟਾਈਮ ਤੇ ਤੁਸੀਂ ਆਂਹਦੇ ਹੁੰਦੇ ਸੀ ਕਿ ਜਿਹੜੇ ਮੰਤਰੀਆਂ ਨੂੰ ਖਤਰਾ, ਉਹ ਸਿਆਸਤ ਛੱਡ ਦੇਣ ਤੇ ਮੁਰਗੀ ਖਾਨਾ ਖੋਲ੍ਹ ਲੈਣ। ਤੁਹਾਨੂੰ ਯਾਦ ਕਰਾ ਦੇਵਾਂ ਕਿ ਕੱਲ੍ਹ ਪੰਦਰਾਂ ਅਗਸਤ ਵਾਲੇ ਦਿਨ ਕੱਲ੍ਹ ਤੁਸੀਂ ਭਾਸ਼ਣ ਦੇ ਰਹੇ ਆ ਤੇ ਉੱਥੇ ਇੱਕ ਕੈਮਨ ਚ ਕੈਮਨ ਬਣਾਇਆ ਬੁਲਟ ਪ੍ਰੂਫ। ਹੁਣ ਉਹ ਐਡਾ ਕੁ ਕੈਮਨ ਆ, ਕਹਿੰਦੇ ਪੰਦਰਾਂ ਸੋਲਾਂ ਲੱਖ ਰੁਪਈਆ ਲੱਗਿਆ ਪੰਜਾਬ ਦੇ ਲੋਕਾਂ ਦਾ, ਨਾਲੇ ਤਾਂ ਉਹ ਪੰਦਰਾਂ ਸੋਲਾਂ ਲੱਖ ਰੁਪਈਆ ਮਿੱਟੀ ਹੋ ਗਿਆ। ਹੁਣ ਤੁਸੀਂ ਇੱਕ ਗੱਲ ਦੱਸੋ ਕਿ ਜਿਹੜੇ ਲੋਕ ਜਿਹੜੇ ਆਪਾਂ ਕਈ ਮੈਂ ਦਫ਼ਤਰਾਂ ਦੇ ਵਿੱਚ ਜਾਨਾ ਤੇ ਕਈ ਦਫ਼ਤਰਾਂ ਦੇ ਵਿੱਚ ਕਈਆਂ ਦੀਆਂ ਛੱਤਾਂ ਡਿੱਗਣ ਵਾਲੀਆਂ ਹੁੰਦੀਆਂ, ਕਈ ਦਫ਼ਤਰਾਂ ਦੇ ਵਿੱਚ ਕਈ ਚੀਜ਼ਾਂ ਦੀ ਜ਼ਰੂਰਤ ਹੁੰਦੀ ਆ, ਉੱਥੇ ਉਹਨਾਂ ਚੀਜ਼ਾਂ ਦੀ ਜ਼ਰੂਰਤ ਨਹੀਂ ਹੁੰਦੀ। ਕੱਲ੍ਹ ਤੁਸੀਂ ਇੱਕ ਬੁਲਟ ਪ੍ਰੂਫ ਕੈਬਨ ਬਣਾਇਆ ਤੇ ਉਹਦੇ ਵਿੱਚ ਖੜ੍ਹ ਕੇ ਭਾਸ਼ਣ ਦੇ ਰਹੇ ਆ। ਕੀ ਗੱਲ, ਤੁਹਾਨੂੰ ਇੰਨਾ ਹੀ ਖਤਰਾ ਹੋ ਗਿਆ? ਜਿਹੜੇ ਵਿਅਕਤੀ ਇਹ ਉਹ ਪੰਜਾਬ ਦੇ ਲੋਕ ਆ ਜਿਨ੍ਹਾਂ ਨੇ ਤੁਹਾਡੀਆਂ ਬਾਨਵੇਂ ਸੀਟਾਂ ਕੱਢ ਕੇ ਤੁਹਾਨੂੰ ਜਿਤਾਇਆ, ਬਾਨਵੇਂ ਸੀਟਾਂ ਦਾ ਰਿਕਾਰਡ ਤੋੜ ਕੇ ਰੱਖਤਾ। ਅੱਜ ਤੁਹਾਨੂੰ ਇਹਨਾਂ ਪੰਜਾਬ ਦੇ ਲੋਕਾਂ ਤੋਂ ਖਤਰਾ ਹੋ ਗਿਆ। ਕਿਹੜੀ ਗੱਲ ਦਾ ਖਤਰਾ ਹੋਇਆ? ਤੁਸੀਂ ਜੇਕਰ ਆਜ਼ਾਦੀ ਤੇ ਤੁਸੀਂ ਭਾਸ਼ਣ ਦੇਣ ਆਏ ਆ ਤਾਂ ਤੁਸੀਂ ਅਕਸਰ ਕਹਿੰਦੇ ਹੁੰਦੇ ਆ ਕਿ ਉਹ ਕੰਮ ਸੱਤਰ ਸਾਲਾਂ 'ਚ ਨਹੀਂ ਹੋਏ ਜਿਹੜੇ ਤੁਸੀਂ ਆ ਹੁਣ ਦੋ ਤਿੰਨ ਸਾਲਾਂ 'ਚ ਕਰ ਵਿਖਾਏ ਆ। ਵਾਕਈ ਨਹੀਂ ਹੋਏ। ਪਹਿਲੀ ਵਾਰੀ ਵੇਖਿਆ ਕਿ ਇੱਕ ਮੁੱਖ ਮੰਤਰੀ ਔਰ ਮੁੱਖ ਮੰਤਰੀ ਪੰਜਾਬ ਦਾ ਹੋਵੇ ਔਰ ਪੰਜਾਬ ਦੇ ਲੋਕਾਂ ਦੇ ਵਿੱਚ ਪੰਦਰਾਂ ਅਗਸਤ ਵਾਲੇ ਦਿਨ ਭਾਸ਼ਣ ਦੇ ਰਿਹਾ ਹੋਵੇ ਤੇ ਉਹਨੂੰ ਬੁਲਟ ਪ੍ਰੂਫ ਦੀ ਕੈਬਨ ਦੀ ਲੋੜ ਪੈ ਜੇ, ਫਿਰ ਤੁਸੀਂ ਇੱਕ ਗੱਲ ਦੱਸੋ, ਤੁਸੀਂ ਇੰਨਾ ਡਰਦੇ ਕਿਉਂ ਫਿਰਦੇ ਆ? ਤੁਹਾਡੇ ਕੋਲੋਂ ਇਹੋ ਜਿਹਾ ਕਿਹੜਾ ਵੱਡਾ ਕੰਮ ਹੋ ਚੁੱਕਿਆ ਜਿਹੜੀ ਗੱਲ ਦਾ ਤੁਹਾਨੂੰ ਡਰ ਸਤਾਉਂਦਾ ਰਹਿੰਦਾ? ਮਾਨ ਸਾਹਿਬ, ਅਸੀਂ ਵੀ ਤੁਹਾਡੇ ਪੰਜਾਬ ਦੇ ਆ, ਤੁਸੀਂ ਸਾਡੇ ਪੰਜਾਬ ਦੇ ਆ, ਪੰਜਾਬ ਦੇ ਤੁਸੀਂ ਸਾਡੇ ਮੁੱਖ ਮੰਤਰੀ ਆ। ਤੁਹਾਡੀ ਜੇਕਰ ਜਾਨ ਨੂੰ ਖਤਰਾ ਹੋਊਗਾ ਤੇ ਅਸੀਂ ਸੌ ਜਾਨਾਂ ਕੁਰਬਾਨ ਕਰਨ ਤੱਕ ਜਾਵਾਂਗੇ ਤਾਂ ਕਿ ਸਾਡੇ ਮੁੱਖ ਮੰਤਰੀ ਨੂੰ ਕੁਛ ਨਾ ਹੋਵੇ। ਪਰ ਅਫਸੋਸ ਦੀ ਗੱਲ ਇਹ ਵੀ ਆ ਕਿ ਸਾਡੇ ਮੰਤਰੀ ਨੂੰ ਇੰਨਾ ਖਤਰਾ ਹੋ ਵੀ ਕਾਹਦਾ ਗਿਆ? ਇਹੋ ਜਿਹੇ ਕਿਹੜੇ ਇਹਨਾਂ ਨੇ ਪਹਾੜ ਪੱਟਤੇ ਆ ਕਿ ਕਿਉਂ ਇਹਨਾਂ ਨੂੰ ਚੌਵੀ ਘੰਟੇ ਡਰ ਲੱਗਿਆ ਰਹਿੰਦਾ? ਮਾਨ ਸਾਹਿਬ, ਪੰਦਰਾਂ ਅਗਸਤ ਵਾਲੇ ਦਿਨ ਦਾ ਤੁਸੀਂ ਭਾਸ਼ਣ ਦਿੱਤਾ, ਉਹ ਸੋਲਾਂ ਲੱਖ ਰੁਪਏ ਦਾ ਜਿਹੜਾ ਕਹਿੰਦੇ ਕੈਬਨ ਬਣਿਆ, ਮੈਂ ਖਹਿਰਾ ਸਾਹਿਬ ਦਾ ਬਿਆਨ ਸੁਣ ਰਿਹਾ ਸੀ। ਹੁਣ ਮੈਂ ਤੁਹਾਨੂੰ ਇੱਕ ਗੱਲ ਕਹੂੰਗਾ ਕਿ ਤੁਸੀਂ ਤਾਂ ਜਿਹੜੀ ਚੀਜ਼ ਤੋਂ ਤੁਹਾਨੂੰ ਖਤਰਾ ਲੱਗਿਆ ਔਰ ਤੁਸੀਂ ਤਾਂ ਉਹ ਜਿਹੜਾ ਕਹਿ ਲਓ ਕੈਬਨ ਬਣਾ ਲਿਆ ਬੁਲਟ ਪ੍ਰੂਫ, ਪਰ ਪੰਜਾਬ ਦੇ ਲੋਕਾਂ ਦੀਆਂ ਆ ਮੀਂਹ ਦੇ ਵਿੱਚ ਛੱਤਾਂ ਚੋਂਦੀਆਂ ਰਹਿੰਦੀਆਂ ਤੇ ਇਹਨਾਂ ਕੋਲ ਤਾਂ ਛੱਤਾਂ ਬਣਵਾਉਣ ਨੂੰ ਪੈਸੇ ਹੈ ਨਹੀਂ। ਪੰਜਾਬ ਦੇ ਲੋਕ ਇਲਾਜ ਕਰਾਉਣ ਤੋਂ ਤਰਸਦੇ ਰਹਿੰਦੇ ਆ ਔਰ ਉਹ ਕੋਈ ਐਨਜੀਓ ਆ ਕੇ ਇਲਾਜ ਕਰਵਾਉਂਦੀਆਂ ਹਸਪੀਟਲਾਂ ਦੇ ਵਿੱਚ ਆ ਕੇ। ਲੋਕਾਂ ਕੋਲ ਤਾਂ ਰੁਜ਼ਗਾਰ ਨਹੀਂ, ਲੋਕਾਂ ਕੋਲ ਛੱਤਾਂ ਨਹੀਂ, ਲੋਕਾਂ ਦੇ ਕੋਲ ਸਿਹਤ ਜਿਹੜਾ ਕਹਿ ਲਓ ਆਪਦੀ ਬਿਮਾਰੀ ਠੀਕ ਕਰਨ ਵਾਸਤੇ ਪੈਸੇ ਹੈ ਨਹੀਂ। ਫਿਰ ਤੁਸੀਂ ਇੱਕ ਗੱਲ ਦੱਸੋ, ਇਸ ਆਜ਼ਾਦ ਦੇਸ਼ ਵਿੱਚ ਆਜ਼ਾਦ ਕੌਣ ਹੋ ਗਿਆ? ਤੁਸੀਂ ਤਾਂ ਭਾਸ਼ਣ ਹੀ ਦੇਣਾ ਹੋਊਗਾ ਕਿ ਸਾਡੇ ਫਲਾਨੇ ਸ਼ਹੀਦ ਜੀ ਨੇ, ਉਹਨਾਂ ਨੇ ਇੰਨੀਆਂ ਕੁਰਬਾਨੀਆਂ ਦੇਤੀਆਂ, ਸ਼ਹੀਦ ਹੋ ਗਏ, ਉਹਨਾਂ ਨੇ ਰੱਸੇ ਚੁੰਮ ਲਏ। ਤੁਸੀਂ ਤਾਂ ਭਾਸ਼ਣ ਦੇਣਾ, ਪਰ ਤੁਸੀਂ ਇੱਕ ਗੱਲ ਦੱਸੋ ਕਿ ਸ਼ਹੀਦੀਆਂ ਪਾਈਆਂ ਸਾਡੇ ਕਿਸੇ ਕੰਮ ਨਹੀਂ ਆਈਆਂ। ਕਿਉਂ ਨਹੀਂ ਆਈਆਂ? ਇੱਕ ਪਾਸੇ ਤਾਂ ਅਸੀਂ ਲੱਖਾਂ ਸਿਰ ਦੇ ਕੇ ਆਜ਼ਾਦੀ ਲਈ ਹੋਵੇ, ਦੂਜੇ ਪਾਸੇ ਸਾਡੇ ਦੇਸ਼ ਦੇ ਲੋਕ ਜਿਨ੍ਹਾਂ ਕੋਲੋਂ ਆਜ਼ਾਦੀ ਲਈ ਹੋਵੇ, ਅੱਜ ਉਹਨਾਂ ਦੇ ਕੋਲ ਹੀ ਦੋ ਡੰਗ ਦੀ ਰੋਟੀ ਪਿੱਛੇ ਲੱਖਾਂ ਰੁਪਈਆ ਖਰਚ ਕੇ ਗਏ ਆ। ਲੱਖ ਲਾਹਨਤ ਇਹੋ ਜਿਹੇ ਲੀਡਰਾਂ ਤੇ ਭਾਸ਼ਣ ਦੇਣ ਦੀ। ਤੇ ਵਾਕਈ ਉਹ ਸੀ ਜਿਹੜੇ ਰੱਸੇ ਚੁੰਮ ਗਏ, ਪਰ ਤੁਸੀਂ ਤਾਂ ਸਾਨੂੰ ਹੀ ਰੱਸੇ ਚੁੰਮਣ ਨੂੰ ਮਜਬੂਰ ਕਰੀ ਜਾਂਦੇ ਆ ਕਿ ਇਹ ਮਜਬੂਰ ਹੋ ਕੇ ਰੱਸੇ ਚੁੰਮਣ, ਕਿਉਂਕਿ ਸਾਡੇ ਕੋਲ ਰੁਜ਼ਗਾਰ ਹੈ ਨਹੀਂ। ਅਸੀਂ ਤਾਂ ਉਹਨਾਂ ਅੰਗਰੇਜ਼ਾਂ ਦੀਆਂ ਮਿੰਨਤਾਂ ਕਰਦੇ ਆ, ਉਹਨਾਂ ਅੰਗਰੇਜ਼ਾਂ ਕੋਲੇ ਹੀ ਜਾਂਦੇ ਆ। ਅੱਜ ਪੰਜਾਬ ਦੇ ਹਾਲਾਤ ਤੁਹਾਨੂੰ ਪਤਾ। ਮਾਨ ਸਾਹਿਬ, ਤੁਸੀਂ ਇਹ ਗੱਲ ਦੱਸੋ ਕਿ ਤੁਸੀਂ, ਮੈਂ ਅਸਲ ਗੱਲ ਇਹ ਕਰਾਂ ਕਿ ਆਏ ਪੰਦਰਾਂ ਅਗਸਤ ਨੂੰ ਹਰ ਕੋਈ ਨਵਾਂ ਤੋਂ ਨਵਾਂ ਮੁੱਖ ਮੰਤਰੀ, ਮਤਲਬ ਪੰਜਾਂ ਸਾਲਾਂ ਬਾਅਦ, ਔਰ ਇਹ ਸਾਲ ਬਾਅਦ ਹੀ ਦਿਨ ਆਉਂਦਾ, ਮਨਾਉਣਾ ਵੀ ਚਾਹੀਦਾ, ਪਰ ਇਹ ਕਰੋੜਾਂ ਰੁਪਈਆ ਖਰਚ ਆ ਜਾਂਦਾ। ਮਾਨ ਸਾਹਿਬ, ਲਗਭਗ ਸੌ ਕਰੋੜ ਤੋਂ ਪਲੱਸ ਸਾਡੇ ਦੇਸ਼ ਦੀ ਆਬਾਦੀ ਆ। ਤੇ ਮੈਂ ਕੱਲ ਕੇਂਦਰ ਸਰਕਾਰ ਨੂੰ ਵੀ ਬੇਨਤੀ ਕਰਕੇ ਹਟਿਆ ਤੇ ਤੁਹਾਨੂੰ ਵੀ ਬੇਨਤੀ ਕਰਦਾ, ਤੁਸੀਂ ਵੀ ਮਤੇ ਪਾਓ। ਇਹ ਆਬਾਦੀ ਜੇਕਰ ਸੌ ਕਰੋੜ ਬੰਦੇ ਦੀ ਆਪਾਂ ਗੱਲ ਕਰੀਏ ਤਾਂ ਆਏ ਸਾਲ ਅਸੀਂ ਹਰ ਭਾਰਤੀ ਦੇ ਹੱਥ 'ਚ ਝੰਡਾ ਫੜਾ ਦਿੰਨੇ ਆ ਕਿ ਆ ਚੱਕੋ ਝੰਡਾ ਤੇ ਮਾਣ ਕਰੋ, ਅਸੀਂ ਭਾਰਤੀ ਆ। ਅਸੀਂ ਮਾਣ ਵੀ ਕਰਦੇ ਆ, ਪਰ ਮੈਂ ਇਹ ਕਹਿਣਾ ਕਿ ਇਸ ਸਾਲ ਦੇ ਵਿੱਚ ਇਹ ਪੰਦਰਾਂ ਅਗਸਤ ਆਉਂਦੀ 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 ਤੱਕ ਸਾਡੇ ਜਿਹੜੇ ਪੰਜਾਬ, ਸਾਡੇ ਦੇਸ਼ ਦੇ ਲੋਕ ਆ, ਬਿਨਾਂ ਇਲਾਜ ਤੋਂ ਦੁਨੀਆ ਛੱਡ ਜਾਂਦੇ ਆ। ਧਰਨੇ ਜਦੋਂ ਇਹ ਕਰਦੇ ਆ, ਉਹਨਾਂ ਧਰਨਿਆਂ ਨੂੰ ਤੁਸੀਂ ਰੰਗ ਦੇ ਦਿੰਦੇ ਆ, ਕੋਈ ਨਾ ਕੋਈ ਸਰਕਾਰ ਕੋਈ ਨਾ ਕੋਈ ਰੰਗ ਦੇ ਕੇ ਲਾਠੀ ਚਾਰਜ ਕਰਾ ਦਿੰਦੀ ਆ, ਸਰਕਾਰ ਹੀ ਉਹਨਾਂ ਦੇ ਹੱਥ ਪੈਰ ਤੁੜਵਾ ਦਿੰਦੀ ਆ। ਔਰ ਮਜ਼ਦੂਰ ਪਹਿਲਾਂ ਵੀ ਅੰਗਰੇਜ਼ਾਂ ਵੇਲੇ ਔਰ ਚਾਹੇ ਕਿਸਾਨ ਆ, ਗਰੀਬ ਬੰਦਾ, ਚਾਹੇ ਕਿਸੇ ਵੀ ਜਾਤ ਧਰਮ ਦਾ, ਉਹ ਅੰਗਰੇਜ਼ਾਂ ਵੇਲੇ ਵੀ ਜਦੋਂ ਉਹਦੇ ਨਾਲ ਕੋਈ ਜ਼ੁਲਮ ਹੁੰਦਾ ਸੀ ਤੇ ਉਹਦਾ ਜ਼ੁਲਮ ਉੱਥੇ ਨੱਪਿਆ ਰਹਿ ਜਾਂਦਾ ਸੀ, ਉਹਨੂੰ ਇਨਸਾਫ ਨਹੀਂ ਮਿਲਦਾ ਸੀ। ਤੇ ਅੱਜ ਵੀ ਲੋਕਾਂ ਦੇ ਨਾਲ ਇੰਝ ਹੀ ਹੋ ਰਿਹਾ। ਤੇ ਫਿਰ ਅਸੀਂ ਇੱਕੋ ਗੱਲ ਹੱਥ ਜੋੜ ਕੇ ਕਵਾਂਗੇ, ਆਜ਼ਾਦੀ ਹੈਗੀ ਆ ਪਰ ਸਾਡੇ ਲੀਡਰਾਂ ਕੋਲੇ ਆ, ਸਾਡੇ ਕੋਲੇ ਨਹੀਂ ਗੀ ਆਜ਼ਾਦੀ। ਅਸੀਂ ਤਾਂ ਆਪਦੇ ਹੱਕ ਮੰਗਣ ਵਾਸਤੇ ਸਾਨੂੰ ਸੜਕਾਂ ਤੇ ਬਹਿਣਾ ਪੈਂਦਾ। ਜੇਕਰ ਤਿੰਨ ਸਾਲ ਦੀਆਂ ਬੱਚੀਆਂ ਦੇ ਨਾਲ ਬਲਾਤਕਾਰ ਹੋ ਜੇ, ਸਾਨੂੰ ਉਹਦੇ ਵਾਸਤੇ ਧਰਨਾ ਲਾਉਣਾ ਪੈਂਦਾ। ਬੱਚੀਆਂ ਦੇ ਬਲਾਤਕਾਰ ਵਾਸਤੇ ਅਸੀਂ ਸੜਕਾਂ ਤੇ ਬਹਿਣਾ ਪੈਂਦਾ ਕਿ ਇਹ ਬਲਾਤਕਾਰ ਹੋਇਆ, ਇਹ ਜਿਹੜੇ ਕਹਿ ਲਓ ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਜੇਲ੍ਹਾਂ 'ਚ ਸਿੱਟੋ। ਜਿਹੜੇ ਬੰਦੇ ਪੰਜਾਬ ਦੀ ਗੱਲ ਕਰਦੇ ਆ, ਦੇਸ਼ ਦੀ ਗੱਲ ਕਰਦੇ ਆ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਿੱਟਿਆ ਜਾਂਦਾ ਤੇ ਫਿਰ ਉਹਨਾਂ ਨੂੰ ਛੁਡਾਉਣ ਵਾਸਤੇ ਧਰਨੇ ਲਾਏ ਜਾਂਦੇ ਆ। ਭੰਡਾ ਭੰਡੋਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੱਕ ਲਾ ਦੂਜੀ ਤਿਆਰ। ਜੇ ਅੰਗਰੇਜ਼ ਗਏ ਤਾਂ ਤੁਸੀਂ ਸਾਡੇ ਸਿਰ ਤੇ ਆ ਕੇ ਬਹਿ ਗਏ ਆ, ਸਾਨੂੰ ਉਹਨਾਂ ਦੀ ਕਮੀ ਮਹਿਸੂਸ ਨਹੀਂ ਹੁੰਦੀ। ਪਰ ਮੈਂ ਬੇਨਤੀ ਇਹ ਕਰਦਾ ਕਿ ਆਏ ਸਾਲ ਅਸੀਂ ਜਿਹੜਾ ਝੰਡਾ ਬਣਵਾਉਂਦੇ ਆ, ਮੈਂ ਰਾਤ ਵੀ ਗੱਲ ਕੀਤੀ ਸੀ, ਜੇਕਰ ਇਹ ਗੱਲ ਗਲਤ ਆ ਮੈਨੂੰ ਮਾਫ ਕਰਿਆ ਜੇ, ਸਿਰ ਨਿਵਾ ਕੇ ਮਾਫੀ ਮੰਗਦਾ। ਮਾਨ ਸਾਹਿਬ ਉਹੀ ਝੰਡਾ ਜੇਕਰ ਇੱਕ ਰੁਪਈਏ ਦਾ ਹੋਵੇ, ਸੌ ਕਰੋੜ ਲੋਕਾਂ ਨੂੰ ਵੰਡ ਗਏ ਤਾਂ ਸੌ ਕਰੋੜ ਹੋ ਗਿਆ, ਪਰ ਜੇਕਰ ਦਸਾਂ ਦਾ ਮੰਨਗੇ ਤਾਂ ਹਜ਼ਾਰ ਕਰੋੜ ਹੋ ਗਿਆ। ਵੈਸੇ ਇਹਦੀ ਕਦੇ ਵੀ ਕੋਈ ਕੀਮਤ ਨਹੀਂ ਦੇ ਸਕਦਾ, ਫਿਰ ਵੀ ਇਹਨੂੰ ਹੱਥ ਦੇ ਵਿੱਚ ਮਤਲਬ ਫੜਨ ਦੇ ਵਾਸਤੇ ਸਾਨੂੰ ਕੁਛ ਨਾ ਕੁਛ ਸਾਡੇ ਦੇਸ਼ ਦੀ ਸਰਕਾਰ ਝੰਡੇ ਜਿਹੜਾ ਸਕੂਲਾਂ ਦੇ ਬੱਚਿਆਂ ਨੂੰ, ਪੰਚਾਇਤਾਂ ਨੂੰ, ਉਹ ਪਿੰਡਾਂ ਦੇ ਵਿੱਚ ਵੰਡ ਦਿੰਦੇ ਆ। ਮੈਂ ਇਹੀ ਕਹਿਣਾ, ਇਹੀ ਹਜ਼ਾਰ ਕਰੋੜ ਰੁਪਏ ਦਾ ਇੱਕ ਤਗੜਾ ਝੰਡਾ ਬਣਾਇਆ ਜਾਵੇ। ਉਹ ਝੰਡਾ ਚਾਹੇ ਕੋਈ ਹਸਪੀਟਲ ਹੋਵੇ, ਉਹ ਚਾਹੇ ਸਾਡਾ ਕੋਈ ਕਾਲਜ ਹੋਣ, ਔਰ ਜਿੱਦੇ ਪੰਦਰਾਂ ਅਗਸਤ ਆਵੇ ਤੇ ਜਦੋਂ ਪੰਦਰਾਂ ਅਗਸਤ ਪੰਦਰਾਂ ਅਗਸਤ ਵਾਲੇ ਦਿਨ ਹੀ ਨਹੀਂ ਇਕੱਲੇ ਸਲੂਟ ਮਾਰ ਰਹੇ, ਅਸੀਂ ਆਏ ਰੋਜ਼ ਤਿਰੰਗੇ ਝੰਡੇ ਨੂੰ ਸਲੂਟ ਮਾਰੀਏ। ਤੁਸੀਂ ਹਰ ਜਿਹੜੇ ਸਟੇਟਾਂ ਦੇ ਵਿੱਚ, ਹਰ ਜ਼ਿਲ੍ਹਿਆਂ ਦੇ ਵਿੱਚ ਹਸਪੀਟਲ ਆ, ਉਹਨਾਂ ਨੂੰ ਤਗੜੇ ਕਰਕੇ ਆਹੀ ਹਜ਼ਾਰ ਪੰਦਰਾਂ ਸੌ ਕਰੋੜ ਰੁਪਈਆ ਲਾ ਕੇ ਉਹਨਾਂ ਨੂੰ ਤਗੜੇ ਕਰਕੇ ਜਿਹੜਾ ਮਰੀਜ਼ ਵੀ, ਚਾਹੇ ਉਹ ਧੀਆਂ ਦਾ ਬਾਪ ਆ, ਚਾਹੇ ਭੈਣਾਂ ਦਾ ਭਰਾ, ਜਦੋਂ ਉਹ ਠੀਕ ਹੋ ਕੇ ਨਿਕਲੇ ਤਾਂ ਉਹ ਸਲੂਟ ਮਾਰੇ ਤਿਰੰਗੇ ਝੰਡੇ ਨੂੰ ਕਿ ਵਾਕਈ ਸਾਨੂੰ ਮਾਣ ਆ ਭਾਰਤੀ ਹੋਣ ਤੇ, ਮਾਣ ਸਾਨੂੰ ਅੱਜ ਵੀ ਆ। ਪਰ ਅਫਸੋਸ ਦੀ ਗੱਲ ਇਹ ਆ ਕਿ ਸਾਡਾ ਮਾਣ ਉਦੋਂ ਟੁੱਟ ਜਾਂਦਾ ਜਦੋਂ ਅਸੀਂ ਉਹਨਾਂ ਅੰਗਰੇਜ਼ਾਂ ਦੇ ਅੱਗੇ ਜਾ ਕੇ ਰੁਜ਼ਗਾਰ ਮੰਗਦੇ ਆ, ਹੱਥ ਫੈਲਾਉਂਦੇ ਹਾਂ ਅਸੀਂ, ਤੇ ਤੁਹਾਡੇ ਵਰਗੇ ਮੰਤਰੀ ਸਾਡਾ ਪੈਸਾ ਬਰਬਾਦ ਕਰਨ ਤੇ ਲੱਗੇ ਹੋਏ ਆ। ਕਦੇ ਤਾਂ ਬੁਲਟ ਪ੍ਰੂਫ ਤੁਸੀਂ ਟੈਂਟ ਲਾਉਂਦੇ ਆ, ਕਦੇ ਤੁਸੀਂ ਬੁਲਟ ਪ੍ਰੂਫ ਆ ਆਪਦੇ ਕੈਬਨ ਬਣਾਉਂਦੇ ਆ। ਜੇਕਰ ਤੁਹਾਨੂੰ ਖਤਰਾ, ਹੁਣ ਤੁਹਾਨੂੰ ਦੇਸ਼ ਦੇ ਲੋਕਾਂ 'ਚ ਹੀ ਖਤਰਾ ਹੋਣ ਲੱਗ ਗਿਆ। ਤੁਸੀਂ ਕਿਸੇ ਬਗਾਨੀ ਕੰਟਰੀ ਦੇ ਵਿੱਚ ਨਹੀਂ ਖੜੇ ਸੀ, ਤੁਸੀਂ ਕੋਈ ਬਗਾਨੀ ਜੇਕਰ ਕੰਟਰੀ ਦੇ ਵਿੱਚ ਹੁੰਦੇ ਅਸੀਂ ਮੰਨ ਲੈਂਦੇ ਕਿ ਵਾਕਈ ਭਾਈ ਸਾਹਿਬ ਖਤਰਾ। ਹੁਣ ਇਸ ਟਾਈਮ ਤੁਸੀਂ ਥਾਣਿਆਂ ਦੇ ਵਿੱਚ ਵੱਡੇ ਵੱਡੇ ਬੈਨਰ ਲਵਾਏ ਸੀ ਕਿ ਜਿਹੜੀ ਸਾਡੀ ਕਾਨੂੰਨ ਵਿਵਸਥਾ ਉਹ ਬਹੁਤ ਚੰਗੀ ਆ, ਪਰ ਮਾਨ ਸਾਹਿਬ, ਤੁਸੀਂ ਆ ਬੁਲਟ ਪ੍ਰੂਫ ਕੈਬਨ ਬਣਵਾ ਕੇ ਇੱਕ ਸਬੂਤ ਦੇ ਦਿੱਤਾ ਕਿ ਸਾਡੇ ਪੰਜਾਬ ਦੀ ਕਾਨੂੰਨ ਵਿਵਸਥਾ ਬਹੁਤ ਵਿਗੜੀ ਹੋਈ ਆ। ਪੰਜਾਬ ਦਾ ਮੁੱਖ ਮੰਤਰੀ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਅੱਜ ਉਹਨੂੰ ਹੀ ਖਤਰਾ ਕਿਸੇ ਗੱਲ ਤੋਂ, ਉਹ ਬੁਲਟ ਪ੍ਰੂਫ ਕੈਬਨ ਲਾ ਕੇ ਭਾਸ਼ਣ ਦੇ ਰਿਹਾ। ਇਹਦਾ ਮਤਲਬ ਇਹ ਆ ਕਿ ਸਾਡੇ ਮਾਨ ਸਾਹਿਬ ਇਹ ਦੱਸ ਰਹੇ ਆ ਕਿ ਪੰਜਾਬ ਦੀ ਕਾਨੂੰਨ ਵਿਵਸਥਾ ਬਹੁਤ ਵਿਗੜ ਚੁੱਕੀ ਆ। ਤੇ ਮਾਨ ਸਾਹਿਬ, ਤੁਹਾਨੂੰ ਬੇਨਤੀ ਕਰਦਾ, ਹੁਣ ਜੇਕਰ ਤੁਹਾਨੂੰ ਖਤਰਾ ਹੋ ਗਿਆ ਤਾਂ ਤੁਸੀਂ ਮੁਰਗੀ ਖ਼ਾਨਾ ਖੋਲ੍ਹੋ ਜਾਂ ਡੇਅਰੀ ਫਾਰਮ ਖੋਲ੍ਹੋ ਜਾਂ ਤੁਸੀਂ ਮੱਛੀ ਪਾਲਣ ਖੋਲ੍ਹੋ, ਗਊਸ਼ਾਲਾ ਖੋਲ੍ਹੋ, ਕੁਛ ਨਾ ਕੁਛ ਖੋਲ੍ਹੋ। ਹੁਣ ਤੁਹਾਨੂੰ ਖਤਰਾ ਹੋਣ ਲੱਗ ਗਿਆ। ਜੇਕਰ ਤੁਹਾਨੂੰ ਖਤਰਾ, ਕਿਉਂਕਿ ਇਹ ਤਾਂ ਪੰਜਾਬ ਦੇ ਲੋਕ ਆ, ਤੁਹਾਡੇ ਆ। ਤੁਸੀਂ ਕਹਿੰਦੇ ਹੁੰਦੇ ਸੀ, कहने को तो मुर्गे के सिर पर भी ताज होता है, पर राज तो उनका होता है। ਮੈਂ ਪਤਾ ਨਹੀਂ ਇੱਕ ਤੁਸੀਂ ਸ਼ਾਇਰ ਜੇ ਮਾਰਦੇ ਹੁੰਦੇ ਆ ਕਿ अरे वाह वाह तो उन्हीं की होती है जिनका लोगों के दिल पर राज होता है। ਤੇ ਫਿਰ ਤੁਹਾਡਾ ਪੰਜਾਬ ਦੇ ਲੋਕਾਂ ਦੇ ਦਿਲ ਤੇ ਰਾਜ ਚੱਲਦਾ, ਤੇ ਫਿਰ ਤੁਹਾਨੂੰ ਪੰਜਾਬ ਦੇ ਲੋਕ ਕਿਵੇਂ ਕੋਈ ਹਾਨੀ ਪਹੁੰਚਾਉਣ ਦੀ ਸੋਚ ਸਕਦੇ ਆ? ਮਾਨ ਸਾਹਿਬ, ਜੇਕਰ ਇਹਨਾਂ ਤੋਂ ਖਤਰਾ, ਤੁਸੀਂ ਇਹੋ ਜਿਹਾ ਕਿਹੜਾ ਕੰਮ ਕਰ ਚੁੱਕੇ ਆ ਕਿ ਤੁਹਾਨੂੰ ਖਤਰਾ ਮਹਿਸੂਸ ਹੋਣ ਲੱਗ ਗਿਆ? ਸਾਡੇ ਨਾਲ ਸਾਂਝਾ ਕਰੋ ਇਹ ਦੁੱਖ, ਅਸੀਂ ਇਹ ਦੁੱਖ ਵੰਡਾਈਏ, ਪੰਜਾਬ ਦੇ ਲੋਕ ਫਿਰ ਇਸ ਚੀਜ਼ ਦਾ ਹੱਲ ਕੱਢ ਕੇ ਦੇਣ। ਬਾਕੀ ਕੋਈ ਗੱਲ ਨਹੀਂ, ਮੈਨੂੰ ਤੁਹਾਡੇ ਨਾਲ ਪੂਰੀ ਹਮਦਰਦੀ ਆ। ਲਓ ਮਾਨ ਸਾਹਿਬ, ਮੇਰੀ ਜਾਨ ਤੁਹਾਡੇ ਤੇ ਕੁਰਬਾਨ ਆ। ਤੇ ਮੈਂ ਤੁਹਾਨੂੰ ਇੱਕ ਗੱਲ ਕਹਿਣਾ, ਸੱਚੀ ਕੁਰਬਾਨ ਨਹੀਂ, ਕਿਤੇ ਵੇਖੀ ਤੇ ਰੱਬ ਹਵਾ ਕੱਢੀ ਖੜਾ ਹੋਵੇ। ਇੱਕ ਗੱਲ ਮੈਂ ਕਹਿਣਾ ਕਿ ਤੁਹਾਡੀ ਜਿਹੜੀ ਅੱਜ ਇਹ ਤੁਹਾਨੂੰ ਮੁਸ਼ਕਲਾਂ ਆ ਰਹੀਆਂ, ਤੁਹਾਡੀਆਂ ਇਹ ਦੋ ਹਜ਼ਾਰ ਸਤਾਈ ਦੇ ਵਿੱਚ ਮੁਸ਼ਕਲਾਂ ਹੱਲ ਕਰਾ ਦਾਂਗੇ। ਤੁਹਾਨੂੰ ਬੁਲਟ ਪ੍ਰੂਫ ਕੈਬਨ ਤੇ ਤੁਹਾਨੂੰ ਬੁਲਟ ਪ੍ਰੂਫ ਜੈਕਟਾਂ, ਤੁਹਾਨੂੰ ਬੁਲਟ ਪ੍ਰੂਫ ਟੈਂਟਾਂ ਦੀ ਕਦੇ ਲੋੜ ਨਹੀਂ ਪੈਣੀ, ਕਿਉਂਕਿ ਤੁਹਾਡਾ ਰਿਜ਼ਲਟ ਇਹੋ ਜਿਹਾ ਕੱਢਾਂਗੇ, ਤੁਹਾਨੂੰ ਘਰ ਤੋਂ ਕਦੇ ਕਿਸੇ ਨੇ ਬਾਹਰ ਹੀ ਨਹੀਂ ਲਿਆਇਆ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।